ਸਤਿ ਸ਼੍ਰੀ ਅਕਾਲ ਜੀ। ਹਾਜ਼ਰ ਹਾਂ ਜੀ ਇੱਕ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਵੇਗੀ। ਜਸਪ੍ਰੀਤ ਜਿਉਂ ਹੀ ਆਪਣੇ ਸਹੁਰੇ ਘਰ ਅਮਨ ਨਾਲ ਡੋਲੀ ਵਾਲੀ ਕਾਰ ਵਿੱਚ ਪਹੁੰਚੀ ਤਾਂ ਸਹੁਰੇ ਘਰ ਵਿੱਚ ਬੜੀਆਂ ਰੌਣਕਾਂ ਲੱਗੀਆਂ ਹੋਈਆਂ ਸਨ। ਘਰ ਵਿੱਚ ਬਹੁਤ ਸੋਹਣੀ ਸਜਾਵਟ ਕੀਤੀ ਹੋਈ ਸੀ। ਆਤਿਸ਼ਬਾਜ਼ੀਆਂ ਅਤੇ ਪਟਾਕੇ ਚੱਲ ਰਹੇ ਸਨ। ਨਵੀਂ ਬਹੂ ਦਾ ਬੜੇ ਵਧੀਆ ਢੰਗ ਨਾਲ ਸਵਾਗਤ ਕੀਤਾ ਸਾਰੇ ਪਰਿਵਾਰ ਨੇ ਨੱਚ-ਨੱਚ ਕੇ। ਨਵੀਂ ਬਹੂ ਨੂੰ ਡੋਲੀ ਵਿੱਚੋਂ ਉਤਾਰਿਆ। ਅੱਗੇ ਜਸਪ੍ਰੀਤ ਦੀ ਸੱਸ ਪਾਣੀ ਵਾਰਨ ਲਈ ਤਿਆਰ ਖੜ੍ਹੀ ਸੀ। ਸੁਖਵਿੰਦਰ ਨੇ ਬੜੇ ਚਾਅ ਨਾਲ ਆਪਣੇ ਨੂੰਹ ਪੁੱਤਰ ਉੱਤੋਂ ਦੀ ਪਾਣੀ ਵਾਰ ਕੇ ਪੀਤਾ। ਪਾਣੀ ਵਾਰਨ ਤੋਂ ਬਾਅਦ ਸੁਖਵਿੰਦਰ ਦੀ ਨੂੰਹ ਜਦੋਂ ਉਸ ਦੇ ਪੈਰੀਂ ਹੱਥ ਲਗਾਉਣ ਲੱਗੀ ਤਾਂ ਪਿੱਛੇ ਖੜ੍ਹੀ ਅਮਨ ਦੀ ਦਾਦੀ ਬੋਲ ਪਈ, ਇਸ ਤੋਂ ਵੱਡੇ ਵੀ ਹੈਗੇ ਆ ਘਰ ਵਿੱਚ, ਪੈਰੀਂ ਹੱਥ ਪਹਿਲਾਂ ਉਹਨਾਂ ਦੇ ਲਾ। ਸੁਖਵਿੰਦਰ ਨੇ ਜਸਪ੍ਰੀਤ ਨੂੰ ਇਸ਼ਾਰਾ ਕਰਕੇ ਦਾਦੀ ਵੱਲ ਭੇਜ ਦਿੱਤਾ। ਜਸਪ੍ਰੀਤ ਨੇ ਦਾਦੀ ਦੇ ਪੈਰੀਂ ਹੱਥ ਲਾਏ। ਉਸ ਤੋਂ ਬਾਅਦ ਫਿਰ ਆਪਣੀ ਸੱਸ ਸੁਖਵਿੰਦਰ ਦੇ ਪੈਰੀਂ ਹੱਥ ਲਾ ਦਿੱਤੇ। ਸੁਖਵਿੰਦਰ ਆਪਣੀ ਨੂੰਹ ਨੂੰ ਪਿਆਲਾ ਦੇ ਰਹੀ ਸੀ ਤਾਂ ਸੁਖਵਿੰਦਰ ਦੀ ਵੱਡੀ ਕੁੜੀ ਪਾਲੀ ਕਮਰੇ ਵਿੱਚੋਂ ਭੱਜੀ ਹੋਈ ਬਾਹਰ ਆਈ, ਕਹਿਣ ਲੱਗੀ, ਮੰਮੀ, ਡੈਡੀ ਦੀ ਹਾਲਤ ਬਹੁਤ ਵਿਗੜ ਗਈ ਹੈ। ਸੁਖਵਿੰਦਰ ਜਲਦੀ-ਜਲਦੀ ਆਪਣੀ ਨੂੰਹ ਨੂੰ ਪਿਆਲਾ ਦੇ ਕੇ ਜਦੋਂ ਆਪਣੇ ਘਰ ਵਾਲੇ ਕੋਲ ਪਹੁੰਚੀ ਤਾਂ ਉਹ ਬੜੀ ਕਾਹਲੀ-ਕਾਹਲੀ ਸਾਹ ਲੈ ਰਿਹਾ ਸੀ। ਉਹ ਸੁਖਵਿੰਦਰ ਦੇ ਮਗਰ ਉਸ ਦੇ ਨੂੰਹ ਪੁੱਤਰ ਵੀ ਕਮਰੇ ਵਿੱਚ ਚਲੇ ਗਏ। ਸੁਖਵਿੰਦਰ ਦੇ ਘਰ ਵਾਲੇ ਨੇ ਆਪਣੀ ਨੂੰਹ ਦੇ ਸਿਰ 'ਤੇ ਹੱਥ ਧਰਿਆ ਅਤੇ ਖੁਸ਼ ਹੋਇਆ ਅਤੇ ਉਸ ਨੇ ਹੱਥ ਜੋੜ ਕੇ ਪਰਮਾਤਮਾ ਦਾ ਸ਼ੁਕਰ ਕੀਤਾ ਕਿ ਮੈਂ ਆਪਣੇ ਪੁੱਤ ਦਾ ਵਿਆਹ ਆਪਣੇ ਹੱਥੀਂ ਕਰ ਲਿਆ ਹੈ। ਕੁੜੀ ਤਾਂ ਪਹਿਲਾਂ ਹੀ ਵਿਆਹੀ ਹੋਈ ਸੀ, ਬਸ ਅਮਨ ਦੇ ਵਿਆਹ ਦਾ ਹੀ ਚਾਅ ਸੀ, ਮੇਰਾ ਇਹ ਚਾਅ ਵੀ ਪੂਰਾ ਹੋ ਗਿਆ। ਇੰਨਾ ਕਹਿ ਕੇ ਅਮਨ ਦੇ ਡੈਡੀ ਨੇ ਹੋਰ ਲੰਬੇ-ਲੰਬੇ ਸਾਹ ਲੈਣੇ ਸ਼ੁਰੂ ਕਰ ਦਿੱਤੇ। ਅਮਨ ਉਸ ਨੂੰ ਚੁੱਕ ਕੇ ਹਸਪਤਾਲ ਲੈ ਗਿਆ। ਹਸਪਤਾਲ ਵਿੱਚ ਜਾ ਕੇ 2 ਕੁ ਘੰਟੇ ਬਾਅਦ ਉਸਨੇ ਦਮ ਤੋੜ ਦਿੱਤਾ ਅਤੇ ਅਮਨ ਅਤੇ ਉਸ ਦੇ ਕੁਝ ਰਿਸ਼ਤੇਦਾਰ ਜੋ ਲੈ ਕੇ ਗਏ ਸੀ, ਉਸ ਨੂੰ ਰੋਂਦੇ-ਰੋਂਦੇ ਘਰ ਵਾਪਸ ਲੈ ਆਏ। ਅਮਨ ਦੀ ਦਾਦੀ ਰੋ ਰਹੀ ਸੀ ਅਤੇ ਕਹਿ ਰਹੀ ਸੀ, ਇਹ ਮਨਹੂਸ ਘਰ ਵਿੱਚ ਆਈ ਹੈ ਤਾਂ ਮੇਰੇ ਪੁੱਤਰ ਦੀ ਜਾਨ ਲੈ ਲਈ ਇਸਨੇ। ਦਾਦੀ ਦੇ ਮੂੰਹੋਂ ਇਹ ਗੱਲ ਸੁਣ ਕੇ ਜਸਪ੍ਰੀਤ ਹੁਬਕੀ-ਹੁਬਕੀ ਰੋਣ ਲੱਗ ਪਈ। ਆਪਣੇ ਮਨ ਵਿੱਚ ਸੋਚ ਰਹੀ ਸੀ ਕਿ ਅੱਜ ਮੈਂ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨੀ ਸੀ। ਕਿੰਨੇ ਮੇਰੇ ਮਨ ਵਿੱਚ ਚਾਅ ਤੇ ਸੱਧਰਾਂ ਸੀ ਤੇ ਅੱਜ ਮੇਰੀਆਂ ਸਾਰੀਆਂ ਮਿੱਟੀ ਵਿੱਚ ਮਿਲ ਗਈਆਂ। ਜਦੋਂ ਸ਼ੁਰੂਆਤ ਹੀ ਮਾੜੀ ਹੋਈ ਹੈ, ਮੇਰੇ ਇਸ ਘਰ ਵਿੱਚ ਦਿਨ ਵੀ ਚੰਗੇ ਨਹੀਂ ਨਿਕਲਣ ਵਾਲੇ। ਅਮਨ ਦੀ ਦਾਦੀ ਲਗਾਤਾਰ ਜਸਪ੍ਰੀਤ ਨੂੰ ਮਿਹਣੇ ਦੇ ਰਹੀ ਸੀ। ਪਿੰਡ ਵਾਲੇ ਲੋਕ ਅਤੇ ਰਿਸ਼ਤੇਦਾਰ ਸਾਰੇ ਜਸਪ੍ਰੀਤ ਦੇ ਮੂੰਹ ਵੱਲ ਵੇਖ ਰਹੇ ਸਨ। ਜਸਪ੍ਰੀਤ ਵਿਚਾਰੀ ਚੁੱਪਚਾਪ ਆਪਣਾ ਲਹਿੰਗਾ ਅਤੇ ਮੇਕਅਪ ਉਤਾਰ ਕੇ ਸਿੰਪਲ ਜਿਹਾ ਸੂਟ ਪਾ ਕੇ ਇੱਕ ਨੁੱਕਰ ਵਿੱਚ ਲੱਗ ਕੇ ਬੈਠ ਗਈ। ਜਸਪ੍ਰੀਤ ਦੀ ਸੱਸ ਸੁਖਵਿੰਦਰ ਕੋਲੋਂ ਜਸਪ੍ਰੀਤ ਦੀ ਇਹ ਹਾਲਤ ਦੇਖੀ ਨਾ ਗਈ। ਉਸ ਨੇ ਉੱਠ ਕੇ ਜਸਪ੍ਰੀਤ ਨੂੰ ਆਪਣੇ ਗਲ ਨਾਲ ਲਾਇਆ ਅਤੇ ਆਪਣੀ ਸੱਸ ਨੂੰ ਕਹਿਣ ਲੱਗੀ, "ਬੱਸ ਵੀ ਕਰੋ ਬੇਬੇ, ਜਸਪ੍ਰੀਤ ਨੇ ਕੁਝ ਨਹੀਂ ਕੀਤਾ। ਆਪਣੇ ਪੁੱਤਰ ਵੱਲ ਵੇਖੋ ਜੋ ਪਿਛਲੇ 2 ਸਾਲਾਂ ਤੋਂ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਿਹਾ ਸੀ। 4 ਮਹੀਨੇ ਹੋ ਗਏ ਸਨ, ਉਸ ਦੇ ਅੰਦਰ ਪਾਣੀ ਤੱਕ ਵੀ ਨਹੀਂ ਗਿਆ, ਕਿਉਂਕਿ ਗਲੇ ਦਾ ਕੈਂਸਰ ਹੋਣ ਕਾਰਨ ਗਲੇ ਵਿੱਚ ਸੁਰਾਖ ਬਣ ਗਏ ਸੀ। ਜੋ ਚੀਜ਼ ਮੂੰਹ ਵਿੱਚ ਪਾਉਂਦੇ ਸੀ, ਸੁਰਾਖ ਹੋਣ ਕਾਰਨ ਬਾਹਰ ਡੁੱਲ੍ਹ ਜਾਂਦੀ ਸੀ ਤੇ ਢਿੱਡ ਵਿੱਚ ਕੁਝ ਵੀ ਨਹੀਂ ਜਾਂਦਾ ਸੀ। ਮੈਂ ਤਾਂ ਕਹਿੰਦੀ ਹਾਂ ਕਿ ਮੇਰੀ ਨੂੰਹ ਕਰਮਾਂ ਵਾਲੀ ਆਈ ਹੈ, ਜਿਸ ਨੇ ਆਪਣੇ ਸਹੁਰੇ ਦੀ ਨਰਕ ਭਰੀ ਜ਼ਿੰਦਗੀ ਤੋਂ ਛੁਟਕਾਰਾ ਦਵਾ ਦਿੱਤਾ। ਅਤੇ ਬੇਬੇ, ਮੈਂ ਆਪਣੀ ਨੂੰਹ ਦੇ ਖਿਲਾਫ ਇੱਕ ਵੀ ਸ਼ਬਦ ਨਹੀਂ ਸੁਣਾਂਗੀ। ਤੁਸੀਂ ਇਸ ਦਾ ਵੇਖਿਆ ਹੀ ਕੀ ਹੈ ਜੋ ਤੁਸੀਂ ਇਸ ਨੂੰ ਮਿਹਣੇ ਦੇਣ ਲੱਗ ਪਏ? ਮੇਰੇ ਜਿਉਂਦੇ ਜੀ ਮੇਰੀ ਨੂੰਹ ਨੂੰ ਕੋਈ ਮਿਹਣਾ ਨਹੀਂ ਦੇ ਸਕਦਾ। ਜੇਕਰ ਤੁਸੀਂ ਮਿਹਣੇ ਹੀ ਦੇਣੇ ਹਨ ਅਤੇ ਮੈਂ ਆਪਣਾ ਪੁੱਤਰ ਅਤੇ ਆਪਣੀ ਨੂੰਹ ਨੂੰ ਲੈ ਕੇ ਇੱਥੋਂ ਕਿਤੇ ਦੂਰ ਹੀ ਚਲੀ ਜਾਂਦੀ ਹਾਂ।" ਸੁਖਵਿੰਦਰ ਦੀਆਂ ਇਹ ਗੱਲਾਂ ਸੁਣ ਕੇ ਸਾਰੇ ਰਿਸ਼ਤੇਦਾਰ ਅਤੇ ਪਿੰਡ ਵਾਲੇ ਵੀ ਅਮਨ ਦੀ ਦਾਦੀ ਨੂੰ ਸਮਝਾਉਣ ਲੱਗੇ। ਕਹਿਣ ਲੱਗੇ, "ਇਹ ਸਾਰੀ ਗਲਤੀ ਤੇਰੀ ਹੈ, ਇਸ ਵਿੱਚ ਜਸਪ੍ਰੀਤ ਦਾ ਕੋਈ ਕਸੂਰ ਨਹੀਂ। ਉਸ ਨੂੰ ਕਸੂਰਵਾਰ ਠਹਿਰਾ ਰਹੀ ਹੈ ਤੂੰ। ਤੇਰਾ ਪੁੱਤਰ ਪਿਛਲੇ 2 ਸਾਲਾਂ ਤੋਂ ਜ਼ਿੰਦਗੀ ਅਤੇ ਮੌਤ ਨਾਲ ਲੜ ਰਿਹਾ ਸੀ। ਪਿਛਲੇ 4 ਮਹੀਨੇ ਤੋਂ ਭੁੱਖਣ ਭਾਣਾ ਦਿਨ ਕੱਟ ਰਿਹਾ ਸੀ। ਅੱਜ ਉਸ ਦਾ ਟਾਈਮ ਆ ਗਿਆ ਤਾਂ ਉਸਨੇ ਜਾਣਾ ਹੀ ਸੀ। ਇਸ ਜਵਾਕੜੀ ਦੇ ਸਿਰ 'ਤੇ ਤੂੰ ਤਾਂ ਐਵੇਂ ਹੀ ਦੋਸ਼ ਮੜ੍ਹ ਰਹੀ ਹੈ।" ਸਾਰਿਆਂ ਦੇ ਕਹਿਣ 'ਤੇ ਅਮਨ ਦੀ ਦਾਦੀ ਦਾ ਦਿਮਾਗ ਖੁੱਲ੍ਹ ਗਿਆ। ਉਹ ਆਪਣੀ ਨੂੰਹ ਸੁਖਵਿੰਦਰ ਅਤੇ ਜਸਪ੍ਰੀਤ ਕੋਲੋਂ ਮਾਫ਼ੀ ਮੰਗਣ ਲੱਗੀ। ਉਸ ਨੇ ਉੱਠ ਕੇ ਜਸਪ੍ਰੀਤ ਅਤੇ ਸੁਖਵਿੰਦਰ ਨੂੰ ਆਪਣੀ ਬੁੱਕਲ ਵਿੱਚ ਲੈ ਲਿਆ ਤੇ ਉੱਚੀ-ਉੱਚੀ ਰੋਣ ਲੱਗ ਪਈ। ਪਰੰਤੂ ਸੁਖਵਿੰਦਰ 'ਤੇ ਇਸ ਤਰ੍ਹਾਂ ਵਿਹਾਰ ਕਰਨ ਨਾਲ ਜਸਪ੍ਰੀਤ ਦੇ ਮਨ ਵਿੱਚ ਉਸ ਪ੍ਰਤੀ ਬਹੁਤ ਜ਼ਿਆਦਾ ਇੱਜ਼ਤ ਅਤੇ ਪਿਆਰ ਵੱਧ ਗਿਆ ਸੀ। ਆਪਣੀ ਦਾਦੀ ਸੱਸ ਪ੍ਰਤੀ ਉਸ ਦੇ ਦਿਲ ਵਿੱਚ ਨਫ਼ਰਤ ਪੈਦਾ ਹੋ ਗਈ ਸੀ, ਜੋ ਚਾਹੇ ਕਿੰਨਾ ਵੀ ਪਿਆਰ ਕਰ ਲਵੇ ਪੂਰੀ ਜ਼ਿੰਦਗੀ, ਪਰ ਉਹਦੇ ਦਿਲ ਵਿੱਚੋਂ ਉਹ ਨਫ਼ਰਤ ਕਦੇ ਨਹੀਂ ਨਿਕਲ ਸਕਦੀ ਸੀ। ਜਸਪ੍ਰੀਤ ਦੇ ਵਿਆਹ ਨੂੰ ਹੁਣ 1 ਸਾਲ ਹੋ ਚੁੱਕਿਆ ਸੀ। ਉਸਦੇ ਘਰ ਬਹੁਤ ਸੋਹਣੇ ਪੁੱਤਰ ਨੇ ਜਨਮ ਲਿਆ। ਜਸਪ੍ਰੀਤ ਆਪਣੀ ਸੱਸ ਸੁਖਵਿੰਦਰ ਨੂੰ ਮੁੰਡਾ ਫੜਾ ਕੇ ਆਪ ਘਰ ਦੇ ਸਾਰੇ ਕੰਮ ਕਰਦੀ, ਕਹਿੰਦੀ, "ਮੰਮੀ, ਤੁਸੀਂ ਆਪਣੇ ਪੋਤਰੇ ਨਾਲ ਖੇਡੋ।" ਉਹ ਆਪਣੀ ਦਾਦੀ ਸੱਸ ਨੂੰ ਬਹੁਤ ਹੀ ਘੱਟ ਬੁਲਾਉਂਦੀ ਸੀ, ਕਿਉਂਕਿ ਜਿਸ ਬੰਦੇ ਨਾਲ ਦਿਲ ਵਿੱਚ ਨਫ਼ਰਤ ਪੈਦਾ ਹੋ ਜਾਵੇ, ਫਿਰ ਪੂਰੀ ਜ਼ਿੰਦਗੀ ਉਸ ਨਾਲ ਮਨ ਨਹੀਂ ਮਿਲ ਸਕਦਾ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਸਾਡੀ ਅੱਜ ਦੀ ਕਹਾਣੀ? ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦੱਸਿਓ। ਜੇਕਰ ਕਹਾਣੀ ਵਧੀਆ ਲੱਗੀ ਹੋਈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਅੱਜ ਦੀ ਕਹਾਣੀ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।